ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ toll plaza ਆ ਤੇ ਸਭ ਨਾਲੋਂ ਮਹਿੰਗਾ toll plaza ਆ। ਸਕੈਮ ਕੀ ਚੱਲ ਰਿਹਾ, ਜਿਹੜਾ ਸਕੈਮ ਚੱਲ ਰਿਹਾ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸਕੈਮ ਕਿੱਦਾਂ ਹੋ ਰਿਹਾ। ਤੁਸੀਂ ਲਾਈਵ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਕਿਸ ਤਰ੍ਹਾਂ ਜਿਹੜਾ ਆ ਉਹ ਠੱਗੀ ਦਾ ਜਿਹੜਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਅਪਣਾਇਆ ਜਾ ਰਿਹਾ। ਤੁਸੀਂ ਆਪ ਸੋਚੋਗੇ। ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ, ਸਿਰਫ ਤੁਹਾਡੀ ਜਾਣਕਾਰੀ ਲਈ ਕਿ ਤੁਸੀਂ ਜਦੋਂ ਟੋਲ ਤੇ ਕਿਤੇ ਆਨੇ ਆ ਜਾਂ ਜਾਂਦੇ ਆ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਤੁਹਾਡੇ ਕੋਲ ਜੇ ਇੱਕ ਰੁਪਿਆ ਵੀ ਫਾਸਟੈਗ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਲੰਘ ਨਹੀਂ ਸਕਦੇ, ਪਰ ਇੱਥੇ ਹੋ ਕੀ ਰਿਹਾ ਇਹ ਤੁਹਾਨੂੰ ਕੁਝ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਣੇ ਰਹੋ ਤੁਸੀਂ ਨਾਲ, ਬਣੇ ਰਹੋ ਤੇ ਆਪਾਂ ਜਲਦੀ ਪਹੁੰਚਣ ਵਾਲੇ ਆ ਆਪਣੇ ਅਸਲੀ ਥਾਂ ਤੇ, ਤੇ ਆਪਾਂ ਪਹੁੰਚਾਂਗੇ ਤੇ ਉੱਥੇ ਤੁਹਾਨੂੰ ਦਿਖਾਲਦੇ ਹਾਂ ਕਿ ਸਕੈਮ ਕਿਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ। ਲਾਈਵ ਤੁਹਾਨੂੰ ਅਸੀਂ ਦਿਖਾਲਾਂਗੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਬਿਲਕੁਲ ਲਾਈਵ। ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਕੈਮਰੇ ਨੂੰ ਮੈਨੂੰ ਕਰਨਾ ਪੈਣਾ ਆ, ਕੈਮਰਾ ਥੋੜਾ ਜਿਹਾ ਮੈਨੂੰ ਕਰਨਾ ਪੈਣਾ ਆ। ਉਹ ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇਣੀ ਦੇਣੀ ਆ, ਵੀਆਈਪੀ ਲਾਈਨ ਦੇ ਵਿੱਚ ਆਪਾਂ ਜਾ ਰਹੇ ਹਾਂ। ਵੀਆਈਪੀ ਲਾਈਨ ਦੇ ਵਿੱਚ ਮੈਂ ਤੇ ਦੇਖਿਓ ਤੁਸੀਂ, ਉਹ ਖੜੇ ਆ ਸਾਹਮਣੇ ਵੀਆਈਪੀ ਲਾਈਨ ਵਾਲੇ, ਤੇ ਉਹਨਾਂ ਨੂੰ ਕਹਿਣਾ ਕੀ ਆਪਾਂ ਜਾ ਕੇ। ਵੱਡੇ ਭਾਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲ ਚੁੱਕੇ ਆ। ਆਪਾਂ ਇੱਕ ਪਰਸਨ ਦਾ ਨਾਮ ਲਿਆ ਔਰ ਆਪਾਂ ਬਗੈਰ ਕੋਈ ਟੈਕਸ ਦਿੱਤੇ, ਟੋਲ ਟੈਕਸ ਦਿੱਤੇ ਆਪਾਂ ਇੱਥੋਂ ਨਿਕਲ ਗਏ। ਇਸ ਤਰ੍ਹਾਂ ਜਿਹੜੇ ਆ ਉਹਨਾਂ ਦਾ ਗਰੁੱਪ ਬਣਿਆ ਹੋਇਆ ਔਰ ਗਰੁੱਪ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ ਡੇਢ ਸੌ ਰੁਪਈਆ ਤੇ ਤੁਹਾਨੂੰ ਡੇਢ ਸੌ ਰੁਪਏ ਪਝੱਤਰ ਰੁਪਏ ਆਉਣ ਤੇ ਪਝੱਤਰ ਰੁਪਏ ਜਾਣ ਦੇ ਵਿੱਚ ਤੁਹਾਡਾ ਫਾਇਦਾ ਬਹੁਤ ਹੋ ਰਿਹਾ, ਤੇ ਪਰ ਦੂਸਰੇ ਸ਼ਬਦਾਂ ਦੇ ਵਿੱਚ ਇਹ ਇੱਕ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਹਾਨੂੰ ਲਾਈਵ ਤੁਹਾਨੂੰ ਦਿਖਾ ਚੁੱਕੇ ਆ। ਇਸ ਸਾਈਡ ਵੀ ਆਪਾਂ ਮੁੜ ਕੇ ਆਵਾਂਗੇ, ਤੁਹਾਨੂੰ ਫਿਰ ਦਿਖਾਲਾਂਗੇ। ਆ ਵੀਆਈਪੀ ਲਾਈਨ ਆ, ਆਹ ਦੇਖੋ ਆ ਬੈਠੇ ਆ ਇੱਥੇ, ਤੇ ਇਦਾਂ ਜਿਹੜਾ ਆ ਇੱਥੇ ਸਕੈਮ ਚੱਲਦਾ। ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਟੋਲ ਗੇਟ ਲਿਖਿਆ ਆ, ਤੇ ਫਿਰ ਸਟਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਠੱਗੀ ਕਿੱਦਾਂ ਹੋ ਰਹੀ ਹੈ। ਤੇ ਆਪਾਂ ਵੀਆਈਪੀ ਲਾਈਨ 'ਚ ਚੱਲਾਂਗੇ, ਉੱਥੇ ਜਾ ਕੇ ਬਸ ਆਪਾਂ ਇੱਕ ਨਾਮ ਬੋਲਾਂਗੇ ਤੇ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਆ ਉਹ ਕਿੱਦਾਂ ਜਿਹੜੇ ਲੁੱਟ ਕਿੱਦਾਂ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਆਪਾਂ ਵੀਆਈਪੀ ਲਾਈਨ 'ਚ ਜਾ ਰਹੇ ਹਾਂ, ਆਹ ਦੇਖੋ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਵੀਆਈਪੀ ਲਾਈਨ ਆ, ਕੈਮਰਾ ਥੋੜ੍ਹਾ ਜਿਹਾ ਮੈਨੂੰ ਘੁਮਾਉਣਾ ਪੈਣਾ, ਸ਼ਾਇਦ ਤੁਹਾਨੂੰ ਦਿਸੇ ਜਾਂ ਨਾ ਦਿਸੇ, ਹਨਾ ਜੀ। ਇਹ ਤੁਸੀਂ ਖੜੇ ਜਿਹੜੇ ਦੇਖ ਸਕਦੇ ਹੋਣੇ ਆ, ਇਹ ਖੜੇ। ਵੇਟ ਕਰੋ ਜੀ, ਵੇਟ ਕਰੋ।
ਤੁਸੀਂ ਲੈ ਕੇ ਅਸੀਂ ਇੱਥੋਂ ਕੰਪਨੀ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। राय साहब, एक बात हम जानना चाहते थे, जो आपका जहाँ कोई ग्रुप भी चलता है लड़कों का,
कैसा ग्रुप?
जिसमें मतलब कोई गाड़ी का नंबर डाल दे और गाड़ी फ्री निकल जाए,
नहीं नहीं, ऐसा कोई ग्रुप नहीं है।
ऐसी आपकी कोई नॉलेज में है?
नहीं नहीं, मेरे नॉलेज में कुछ नहीं है। अगर ऐसी कोई भी नॉलेज में हो तो मुझे संपर्क करें, प्लाजा मैनेजर को डायरेक्ट बताएं, मुझे बताएं और मेरे नंबर पे कांटेक्ट करें seven nine eight six seven three six four eight nine पे मुझे कंप्लेंट करें।
ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ toll plaza ਆ ਤੇ ਸਭ ਨਾਲੋਂ ਮਹਿੰਗਾ toll plaza ਆ। ਸਕੈਮ ਕੀ ਚੱਲ ਰਿਹਾ, ਜਿਹੜਾ ਸਕੈਮ ਚੱਲ ਰਿਹਾ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸਕੈਮ ਕਿੱਦਾਂ ਹੋ ਰਿਹਾ। ਤੁਸੀਂ ਲਾਈਵ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਕਿਸ ਤਰ੍ਹਾਂ ਜਿਹੜਾ ਆ ਉਹ ਠੱਗੀ ਦਾ ਜਿਹੜਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਅਪਣਾਇਆ ਜਾ ਰਿਹਾ। ਤੁਸੀਂ ਆਪ ਸੋਚੋਗੇ। ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ, ਸਿਰਫ ਤੁਹਾਡੀ ਜਾਣਕਾਰੀ ਲਈ ਕਿ ਤੁਸੀਂ ਜਦੋਂ ਟੋਲ ਤੇ ਕਿਤੇ ਆਨੇ ਆ ਜਾਂ ਜਾਂਦੇ ਆ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਤੁਹਾਡੇ ਕੋਲ ਜੇ ਇੱਕ ਰੁਪਿਆ ਵੀ ਫਾਸਟੈਗ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਲੰਘ ਨਹੀਂ ਸਕਦੇ। ਪਰ ਇੱਥੇ ਹੋ ਕੀ ਰਿਹਾ, ਇਹ ਤੁਹਾਨੂੰ ਕੁਝ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਣੇ ਰਹੋ ਤੁਸੀਂ ਨਾਲ, ਬਣੇ ਰਹੋ ਤੇ ਆਪਾਂ ਜਲਦੀ ਪਹੁੰਚਣ ਵਾਲੇ ਆ ਆਪਣੇ ਅਸਲੀ ਥਾਂ ਤੇ, ਤੇ ਆਪਾਂ ਪਹੁੰਚਾਂਗੇ ਤੇ ਉੱਥੇ ਤੁਹਾਨੂੰ ਦਿਖਾਲਦੇ ਹਾਂ ਕਿ ਸਕੈਮ ਕਿਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ। ਲਾਈਵ ਤੁਹਾਨੂੰ ਅਸੀਂ ਦਿਖਾਲਾਂਗੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਬਿਲਕੁਲ ਲਾਈਵ। ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਕੈਮਰਾ ਨੂੰ ਮੈਨੂੰ ਕਰਨਾ ਪੈਣਾ ਆ, ਕੈਮਰਾ ਥੋੜਾ ਜਿਹਾ ਮੈਨੂੰ ਕਰਨਾ ਪੈਣਾ ਆ। ਉਹ ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇਣੀ ਹੁਣ ਦੇਣੀ ਆ। ਵੀਆਈਪੀ ਲਾਈਨ ਦੇ ਵਿੱਚ ਆਪਾਂ ਜਾ ਰਹੇ ਹਾਂ। ਵੀਆਈਪੀ ਲਾਈਨ ਦੇ ਵਿੱਚ ਮੈਂ ਤੇ ਦੇਖਿਓ ਤੁਸੀਂ, ਉਹ ਖੜੇ ਆ ਸਾਹਮਣੇ ਵੀਆਈਪੀ ਲਾਈਨ ਵਾਲੇ, ਤੇ ਉਹਨਾਂ ਨੂੰ ਕਹਿਣਾ ਕੀ ਆਪਾਂ ਜਾ ਕੇ। ਵੱਡੇ ਭਾਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲ ਚੁੱਕੇ ਆ ਆਪਾਂ। ਇੱਕ ਪਰਸਨ ਦਾ ਨਾਮ ਲਿਆ ਔਰ ਆਪਾਂ ਬਗੈਰ ਕੋਈ ਟੈਕਸ ਦਿੱਤੇ, ਟੋਲ ਟੈਕਸ ਦਿੱਤੇ ਆਪਾਂ ਇੱਥੋਂ ਨਿਕਲ ਗਏ। ਇਸ ਤਰ੍ਹਾਂ ਜਿਹੜੇ ਆ ਉਹਨਾਂ ਦਾ ਗਰੁੱਪ ਬਣਿਆ ਹੋਇਆ ਔਰ ਗਰੁੱਪ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ ਡੇਢ ਸੌ ਰੁਪਈਆ ਤੇ ਤੁਹਾਨੂੰ ਡੇਢ ਸੌ ਰੁਪਏ ਪਝੱਤਰ ਰੁਪਏ ਆਉਣ ਤੇ ਪਝੱਤਰ ਰੁਪਏ ਜਾਣ ਦੇ ਵਿੱਚ ਤੁਹਾਡਾ ਫਾਇਦਾ ਬਹੁਤ ਹੋ ਰਿਹਾ। ਤੇ ਪਰ ਦੂਸਰੇ ਸ਼ਬਦਾਂ ਦੇ ਵਿੱਚ ਇਹ ਇੱਕ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਹਾਨੂੰ ਲਾਈਵ ਤੁਹਾਨੂੰ ਦਿਖਾ ਚੁੱਕੇ ਆ। ਇਸ ਸਾਈਡ ਵੀ ਆਪਾਂ ਮੁੜ ਕੇ ਆਵਾਂਗੇ, ਤੁਹਾਨੂੰ ਫਿਰ ਦਿਖਾਲਾਂਗੇ। ਆ ਵੀਆਈਪੀ ਲਾਈਨ ਆ, ਆਹ ਦੇਖੋ, ਆ ਬੈਠੇ ਆ ਇੱਥੇ ਤੇ ਐਦਾਂ ਜਿਹੜਾ ਆ ਇੱਥੇ ਸਕੈਮ ਚੱਲਦਾ।
ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਟੋਲ ਗੇਟ ਲਿਖਿਆ ਹੈ। ਤੇ ਫਿਰ ਸਟਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਠੱਗੀ ਕਿੱਦਾਂ ਹੋ ਰਹੀ ਹੈ। ਤੇ ਆਪਾਂ ਵੀਆਈਪੀ ਲਾਈਨ 'ਚ ਚੱਲਾਂਗੇ, ਉੱਥੇ ਜਾ ਕੇ ਬਸ ਆਪਾਂ ਇੱਕ ਨਾਮ ਬੋਲਾਂਗੇ ਤੇ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਆ ਉਹ ਕਿੱਦਾਂ ਜਿਹੜੇ ਲੁੱਟ ਕਿੱਦਾਂ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਆਪਾਂ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਦੇਖੋ, ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਵੀਆਈਪੀ ਲਾਈਨ ਹੈ। ਕੈਮਰਾ ਥੋੜ੍ਹਾ ਜਿਹਾ ਮੈਨੂੰ ਘੁਮਾਉਣਾ ਪੈਣਾ ਹੈ, ਸ਼ਾਇਦ ਤੁਹਾਨੂੰ ਦਿਸੇ ਜਾਂ ਨਾ ਦਿਸੇ, ਹਨਾ ਜੀ। ਇਹ ਤੁਸੀਂ ਖੜੇ ਜਿਹੜੇ ਦੇਖ ਸਕਦੇ ਹੋਣੇ ਆ, ਇਹ ਖੜੇ। ਵੇਟ ਕਰੋ ਜੀ, ਵੇਟ ਕਰੋ। ਤੁਸੀਂ ਲੈ ਕੇ ਅਸੀਂ ਇੱਥੋਂ ਕੰਪਨੀ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। राय साहब, एक बात हम जानना चाहते थे, जो आपका जहाँ कोई ग्रुप भी चलता है लड़कों का,
कैसा ग्रुप?
जिसमें मतलब कोई गाड़ी का नंबर डाल दे और गाड़ी फ्री निकल जाए,
नहीं नहीं, ऐसा कोई ग्रुप नहीं है।
ऐसी आपकी कोई नॉलेज में है?
नहीं नहीं, मेरे नॉलेज में कुछ नहीं है। अगर ऐसी कोई भी नॉलेज में हो तो मुझे संपर्क करें, प्लाजा मैनेजर को डायरेक्ट बताएं, मुझे बताएं और मेरे नंबर पे कांटेक्ट करें seven nine eight six seven three six four eight nine पे मुझे कंप्लेंट करें।
ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ toll plaza ਆ ਤੇ ਸਭ ਨਾਲੋਂ ਮਹਿੰਗਾ toll plaza ਆ। ਸਕੈਮ ਕੀ ਚੱਲ ਰਿਹਾ, ਜਿਹੜਾ ਸਕੈਮ ਚੱਲ ਰਿਹਾ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸਕੈਮ ਕਿੱਦਾਂ ਹੋ ਰਿਹਾ। ਤੁਸੀਂ ਲਾਈਵ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਕਿਸ ਤਰ੍ਹਾਂ ਜਿਹੜਾ ਆ ਉਹ ਠੱਗੀ ਦਾ ਜਿਹੜਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਅਪਣਾਇਆ ਜਾ ਰਿਹਾ। ਤੁਸੀਂ ਆਪ ਸੋਚੋਗੇ। ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ, ਸਿਰਫ ਤੁਹਾਡੀ ਜਾਣਕਾਰੀ ਲਈ ਕਿ ਤੁਸੀਂ ਜਦੋਂ ਟੋਲ ਤੇ ਕਿਤੇ ਆਨੇ ਆ ਜਾਂ ਜਾਂਦੇ ਆ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਤੁਹਾਡੇ ਕੋਲ ਜੇ ਇੱਕ ਰੁਪਿਆ ਵੀ ਫਾਸਟੈਗ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਲੰਘ ਨਹੀਂ ਸਕਦੇ। ਪਰ ਇੱਥੇ ਹੋ ਕੀ ਰਿਹਾ, ਇਹ ਤੁਹਾਨੂੰ ਕੁਝ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਣੇ ਰਹੋ ਤੁਸੀਂ ਨਾਲ, ਬਣੇ ਰਹੋ ਤੇ ਆਪਾਂ ਜਲਦੀ ਪਹੁੰਚਣ ਵਾਲੇ ਆ ਆਪਣੇ ਅਸਲੀ ਥਾਂ ਤੇ, ਤੇ ਆਪਾਂ ਪਹੁੰਚਾਂਗੇ ਤੇ ਉੱਥੇ ਤੁਹਾਨੂੰ ਦਿਖਾਲਦੇ ਹਾਂ ਕਿ ਸਕੈਮ ਕਿਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ। ਲਾਈਵ ਤੁਹਾਨੂੰ ਅਸੀਂ ਦਿਖਾਲਾਂਗੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਬਿਲਕੁਲ ਲਾਈਵ। ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਕੈਮਰੇ ਨੂੰ ਮੈਨੂੰ ਕਰਨਾ ਪੈਣਾ ਆ, ਕੈਮਰਾ ਥੋੜਾ ਜਿਹਾ ਮੈਨੂੰ ਕਰਨਾ ਪੈਣਾ ਆ। ਉਹ ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇਣੀ ਦੇਣੀ ਆ। ਵੀਆਈਪੀ ਲਾਈਨ ਦੇ ਵਿੱਚ ਆਪਾਂ ਜਾ ਰਹੇ ਹਾਂ। ਵੀਆਈਪੀ ਲਾਈਨ ਦੇ ਵਿੱਚ ਮੈਂ ਤੇ ਦੇਖਿਓ ਤੁਸੀਂ, ਉਹ ਖੜੇ ਆ ਸਾਹਮਣੇ ਵੀਆਈਪੀ ਲਾਈਨ ਵਾਲੇ, ਤੇ ਉਹਨਾਂ ਨੂੰ ਕਹਿਣਾ ਕੀ ਆਪਾਂ ਜਾ ਕੇ।
ਵੱਡੇ ਭਾਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲ ਚੁੱਕੇ ਆ। ਆਪਾਂ ਇੱਕ ਪਰਸਨ ਦਾ ਨਾਮ ਲਿਆ ਔਰ ਆਪਾਂ ਬਗੈਰ ਕੋਈ ਟੈਕਸ ਦਿੱਤੇ, ਟੋਲ ਟੈਕਸ ਦਿੱਤੇ ਆਪਾਂ ਇੱਥੋਂ ਨਿਕਲ ਗਏ। ਇਸ ਤਰ੍ਹਾਂ ਜਿਹੜੇ ਆ ਉਹਨਾਂ ਦਾ ਗਰੁੱਪ ਬਣਿਆ ਹੋਇਆ ਔਰ ਗਰੁੱਪ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ ਡੇਢ ਸੌ ਰੁਪਈਆ ਤੇ ਤੁਹਾਨੂੰ ਡੇਢ ਸੌ ਰੁਪਏ ਪਝੱਤਰ ਰੁਪਏ ਆਉਣ ਤੇ ਪਝੱਤਰ ਰੁਪਏ ਜਾਣ ਦੇ ਵਿੱਚ ਤੁਹਾਡਾ ਫਾਇਦਾ ਬਹੁਤ ਹੋ ਰਿਹਾ ਤੇ ਪਰ ਦੂਸਰੇ ਸ਼ਬਦਾਂ ਦੇ ਵਿੱਚ ਇਹ ਇੱਕ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਹਾਨੂੰ ਲਾਈਵ ਤੁਹਾਨੂੰ ਦਿਖਾ ਚੁੱਕੇ ਆ। ਇਸ ਸਾਈਡ ਵੀ ਆਪਾਂ ਮੁੜ ਕੇ ਆਵਾਂਗੇ, ਤੁਹਾਨੂੰ ਫਿਰ ਦਿਖਾਵਾਂਗੇ। ਆ ਵੀਆਈਪੀ ਲਾਈਨ ਆ, ਆਹ ਦੇਖੋ ਆ ਬੈਠੇ ਆ ਇੱਥੇ ਤੇ ਇਦਾਂ ਜਿਹੜਾ ਆ ਇੱਥੇ ਸਕੈਮ ਚੱਲਦਾ। ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਟੋਲ ਗੇਟ ਲਿਖਿਆ ਆ। ਤੇ ਫਿਰ ਸਟਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਠੱਗੀ ਕਿੱਦਾਂ ਹੋ ਰਹੀ ਹੈ। ਤੇ ਆਪਾਂ ਵੀਆਈਪੀ ਲਾਈਨ 'ਚ ਚੱਲਾਂਗੇ, ਉੱਥੇ ਜਾ ਕੇ ਬਸ ਆਪਾਂ ਇੱਕ ਨਾਮ ਬੋਲਾਂਗੇ ਤੇ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਆ ਉਹ ਕਿੱਦਾਂ ਜਿਹੜੇ ਲੁੱਟ ਕਿੱਦਾਂ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਆਪਾਂ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਦੇਖੋ, ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਵੀਆਈਪੀ ਲਾਈਨ ਆ। ਕੈਮਰਾ ਥੋੜ੍ਹਾ ਜਿਹਾ ਮੈਨੂੰ ਘੁਮਾਉਣਾ ਪੈਣਾ, ਸ਼ਾਇਦ ਤੁਹਾਨੂੰ ਦਿਸੇ ਜਾਂ ਨਾ ਦਿਸੇ, ਹਨਾ ਜੀ। ਇਹ ਤੁਸੀਂ ਖੜੇ ਜਿਹੜੇ ਦੇਖ ਸਕਦੇ ਹੋਣੇ ਆ, ਇਹ ਖੜੇ। ਵੇਟ ਕਰੋ ਜੀ, ਵੇਟ ਕਰੋ। ਤੁਸੀਂ ਲੈ ਕੇ ਅਸੀਂ ਇੱਥੋਂ ਕੰਪਨੀ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। राय साहब, एक बात हम जानना चाहते थे, जो आपका जहाँ कोई ग्रुप भी चलता है लड़कों का,
कैसा ग्रुप?
जिसमें मतलब कोई गाड़ी का नंबर डाल दे और गाड़ी फ्री निकल जाए,
नहीं नहीं, ऐसा कोई ग्रुप नहीं है।
ऐसी आपकी कोई नॉलेज में है?
नहीं नहीं, मेरे नॉलेज में कुछ नहीं है। अगर ऐसी कोई भी नॉलेज में हो तो मुझे संपर्क करें, प्लाजा मैनेजर को डायरेक्ट बताएं, मुझे बताएं और मेरे नंबर पे कांटेक्ट करें seven nine eight six seven three six four eight nine पे मुझे कंप्लेंट करें।
ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ toll plaza ਆ ਤੇ ਸਭ ਨਾਲੋਂ ਮਹਿੰਗਾ toll plaza ਆ। ਸਕੈਮ ਕੀ ਚੱਲ ਰਿਹਾ, ਜਿਹੜਾ ਸਕੈਮ ਚੱਲ ਰਿਹਾ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸਕੈਮ ਕਿੱਦਾਂ ਹੋ ਰਿਹਾ। ਤੁਸੀਂ ਲਾਈਵ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਕਿਸ ਤਰ੍ਹਾਂ ਜਿਹੜਾ ਆ ਉਹ ਠੱਗੀ ਦਾ ਜਿਹੜਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਅਪਣਾਇਆ ਜਾ ਰਿਹਾ। ਤੁਸੀਂ ਆਪ ਸੋਚੋਗੇ। ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ, ਸਿਰਫ ਤੁਹਾਡੀ ਜਾਣਕਾਰੀ ਲਈ ਕਿ ਤੁਸੀਂ ਜਦੋਂ ਟੋਲ ਤੇ ਕਿਤੇ ਆਨੇ ਆ ਜਾਂ ਜਾਂਦੇ ਆ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਤੁਹਾਡੇ ਕੋਲ ਜੇ ਇੱਕ ਰੁਪਿਆ ਵੀ ਫਾਸਟੈਗ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਲੰਘ ਨਹੀਂ ਸਕਦੇ। ਪਰ ਇੱਥੇ ਹੋ ਕੀ ਰਿਹਾ ਇਹ ਤੁਹਾਨੂੰ ਕੁਝ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਣੇ ਰਹੋ ਤੁਸੀਂ ਨਾਲ, ਬਣੇ ਰਹੋ ਤੇ ਆਪਾਂ ਜਲਦੀ ਪਹੁੰਚਣ ਵਾਲੇ ਆ ਆਪਣੇ ਅਸਲੀ ਥਾਂ ਤੇ। ਤੇ ਆਪਾਂ ਪਹੁੰਚਾਂਗੇ ਤੇ ਉੱਥੇ ਤੁਹਾਨੂੰ ਦਿਖਾਲਦੇ ਹਾਂ ਕਿ ਸਕੈਮ ਕਿਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ। ਲਾਈਵ ਤੁਹਾਨੂੰ ਅਸੀਂ ਦਿਖਾਲਾਂਗੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਬਿਲਕੁਲ ਲਾਈਵ। ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਕੈਮਰੇ ਨੂੰ ਮੈਨੂੰ ਕਰਨਾ ਪੈਣਾ ਆ, ਕੈਮਰਾ ਥੋੜਾ ਜਿਹਾ ਮੈਨੂੰ ਕਰਨਾ ਪੈਣਾ ਆ। ਉਹ ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇਣੀ ਦੇਣੀ ਆ। ਵੀਆਈਪੀ ਲਾਈਨ ਦੇ ਵਿੱਚ ਆਪਾਂ ਜਾ ਰਹੇ ਹਾਂ। ਵੀਆਈਪੀ ਲਾਈਨ ਦੇ ਵਿੱਚ ਮੈਂ ਤੇ ਦੇਖਿਓ ਤੁਸੀਂ, ਉਹ ਖੜੇ ਆ ਸਾਹਮਣੇ ਵੀਆਈਪੀ ਲਾਈਨ ਵਾਲੇ, ਤੇ ਉਹਨਾਂ ਨੂੰ ਕਹਿਣਾ ਕੀ ਆਪਾਂ ਜਾ ਕੇ। ਵੱਡੇ ਭਾਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲ ਚੁੱਕੇ ਆ। ਆਪਾਂ ਇੱਕ ਪਰਸਨ ਦਾ ਨਾਮ ਲਿਆ ਔਰ ਆਪਾਂ ਬਗੈਰ ਕੋਈ ਟੈਕਸ ਦਿੱਤੇ, ਟੋਲ ਟੈਕਸ ਦਿੱਤੇ, ਆਪਾਂ ਇੱਥੋਂ ਨਿਕਲ ਗਏ। ਇਸ ਤਰ੍ਹਾਂ ਜਿਹੜੇ ਆ ਉਹਨਾਂ ਦਾ ਗਰੁੱਪ ਬਣਿਆ ਹੋਇਆ ਔਰ ਗਰੁੱਪ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ ਡੇਢ ਸੌ ਰੁਪਈਆ, ਤੇ ਤੁਹਾਨੂੰ ਡੇਢ ਸੌ ਰੁਪਏ, ਪਚੱਤਰ ਰੁਪਏ ਆਉਣ ਤੇ ਪਚੱਤਰ ਰੁਪਏ ਜਾਣ ਦੇ ਵਿੱਚ ਤੁਹਾਡਾ ਫਾਇਦਾ ਬਹੁਤ ਹੋ ਰਿਹਾ। ਤੇ ਪਰ ਦੂਸਰੇ ਸ਼ਬਦਾਂ ਦੇ ਵਿੱਚ ਇਹ ਇੱਕ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਹਾਨੂੰ ਲਾਈਵ ਤੁਹਾਨੂੰ ਦਿਖਾ ਚੁੱਕੇ ਆ। ਇਸ ਸਾਈਡ ਵੀ ਆਪਾਂ ਮੁੜ ਕੇ ਆਵਾਂਗੇ, ਤੁਹਾਨੂੰ ਫਿਰ ਦਿਖਾਵਾਂਗੇ। ਆ ਵੀਆਈਪੀ ਲਾਈਨ ਆ, ਆਹ ਦੇਖੋ, ਆ ਬੈਠੇ ਆ ਇੱਥੇ, ਤੇ ਇਦਾਂ ਜਿਹੜਾ ਆ ਇੱਥੇ ਸਕੈਮ ਚੱਲਦਾ। ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਟੋਲ ਗੇਟ ਲਿਖਿਆ ਆ। ਤੇ ਫਿਰ ਸਟਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਠੱਗੀ ਕਿੱਦਾਂ ਹੋ ਰਹੀ ਹੈ। ਤੇ ਆਪਾਂ ਵੀਆਈਪੀ ਲਾਈਨ 'ਚ ਚੱਲਾਂਗੇ, ਉੱਥੇ ਜਾ ਕੇ ਬਸ ਆਪਾਂ ਇੱਕ ਨਾਮ ਬੋਲਾਂਗੇ ਤੇ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਆ ਉਹ ਕਿੱਦਾਂ ਜਿਹੜੇ ਲੁੱਟ ਕਿੱਦਾਂ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਆਪਾਂ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਦੇਖੋ, ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਵੀਆਈਪੀ ਲਾਈਨ ਹੈ। ਕੈਮਰਾ ਥੋੜ੍ਹਾ ਜਿਹਾ ਮੈਨੂੰ ਘੁਮਾਉਣਾ ਪੈਣਾ, ਸ਼ਾਇਦ ਤੁਹਾਨੂੰ ਦਿਸੇ ਜਾਂ ਨਾ ਦਿਸੇ, ਹਨਾ ਜੀ। ਇਹ ਤੁਸੀਂ ਖੜੇ ਜਿਹੜੇ ਦੇਖ ਸਕਦੇ ਹੋਣੇ ਆ, ਇਹ ਖੜੇ। ਵੇਟ ਕਰੋ ਜੀ, ਵੇਟ ਕਰੋ। ਤੁਸੀਂ ਲੈ ਕੇ ਅਸੀਂ ਇੱਥੋਂ ਕੰਪਨੀ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। राय साहब, एक बात हम जानना चाहते थे, जो आपका जहाँ कोई ग्रुप भी चलता है लड़कों का,
कैसा ग्रुप?
जिसमें मतलब कोई गाड़ी का नंबर डाल दे और गाड़ी फ्री निकल जाए,
नहीं नहीं, ऐसा कोई ग्रुप नहीं है।
ऐसी आपकी कोई नॉलेज में है?
नहीं नहीं, मेरे नॉलेज में कुछ नहीं है। अगर ऐसी कोई भी नॉलेज में हो तो मुझे संपर्क करें, प्लाजा मैनेजर को डायरेक्ट बताएं, मुझे बताएं और मेरे नंबर पे कांटेक्ट करें seven nine eight six seven three six four eight nine पे मुझे कंप्लेंट करें।
ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ toll plaza ਆ ਤੇ ਸਭ ਨਾਲੋਂ ਮਹਿੰਗਾ toll plaza ਆ। ਸਕੈਮ ਕੀ ਚੱਲ ਰਿਹਾ, ਜਿਹੜਾ ਸਕੈਮ ਚੱਲ ਰਿਹਾ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸਕੈਮ ਕਿੱਦਾਂ ਹੋ ਰਿਹਾ। ਤੁਸੀਂ ਲਾਈਵ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਕਿਸ ਤਰ੍ਹਾਂ ਜਿਹੜਾ ਆ ਉਹ ਠੱਗੀ ਦਾ ਜਿਹੜਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਅਪਣਾਇਆ ਜਾ ਰਿਹਾ। ਤੁਸੀਂ ਆਪ ਸੋਚੋਗੇ। ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ, ਸਿਰਫ ਤੁਹਾਡੀ ਜਾਣਕਾਰੀ ਲਈ ਕਿ ਤੁਸੀਂ ਜਦੋਂ ਟੋਲ ਤੇ ਕਿਤੇ ਆਨੇ ਆ ਜਾਂ ਜਾਂਦੇ ਆ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਤੁਹਾਡੇ ਕੋਲ ਜੇ ਇੱਕ ਰੁਪਿਆ ਵੀ ਫਾਸਟੈਗ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਲੰਘ ਨਹੀਂ ਸਕਦੇ, ਪਰ ਇੱਥੇ ਹੋ ਕੀ ਰਿਹਾ ਇਹ ਤੁਹਾਨੂੰ ਕੁਝ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਣੇ ਰਹੋ ਤੁਸੀਂ ਨਾਲ, ਬਣੇ ਰਹੋ ਤੇ ਆਪਾਂ ਜਲਦੀ ਪਹੁੰਚਣ ਵਾਲੇ ਆ ਆਪਣੇ ਅਸਲੀ ਥਾਂ ਤੇ, ਤੇ ਆਪਾਂ ਪਹੁੰਚਾਂਗੇ ਤੇ ਉੱਥੇ ਤੁਹਾਨੂੰ ਦਿਖਾਲਦੇ ਹਾਂ ਕਿ ਸਕੈਮ ਕਿਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ। ਲਾਈਵ ਤੁਹਾਨੂੰ ਅਸੀਂ ਦਿਖਾਲਾਂਗੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਬਿਲਕੁਲ ਲਾਈਵ। ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਕੈਮਰੇ ਨੂੰ ਮੈਨੂੰ ਕਰਨਾ ਪੈਣਾ ਆ, ਕੈਮਰਾ ਥੋੜਾ ਜਿਹਾ ਮੈਨੂੰ ਕਰਨਾ ਪੈਣਾ ਆ। ਉਹ ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇਣੀ ਹੁਣ ਦੇਣੀ ਆ। ਵੀਆਈਪੀ ਲਾਈਨ ਦੇ ਵਿੱਚ ਆਪਾਂ ਜਾ ਰਹੇ ਹਾਂ। ਵੀਆਈਪੀ ਲਾਈਨ ਦੇ ਵਿੱਚ ਮੈਂ ਤੇ ਦੇਖਿਓ ਤੁਸੀਂ, ਉਹ ਖੜੇ ਆ ਸਾਹਮਣੇ ਵੀਆਈਪੀ ਲਾਈਨ ਵਾਲੇ, ਤੇ ਉਹਨਾਂ ਨੂੰ ਕਹਿਣਾ ਕੀ ਆਪਾਂ ਜਾ ਕੇ। ਵੱਡੇ ਭਾਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲ ਚੁੱਕੇ ਆ। ਆਪਾਂ ਇੱਕ ਪਰਸਨ ਦਾ ਨਾਮ ਲਿਆ ਔਰ ਆਪਾਂ ਬਗੈਰ ਕੋਈ ਟੈਕਸ ਦਿੱਤੇ, ਟੋਲ ਟੈਕਸ ਦਿੱਤੇ ਆਪਾਂ ਇੱਥੋਂ ਨਿਕਲ ਗਏ। ਇਸ ਤਰ੍ਹਾਂ ਜਿਹੜੇ ਆ ਉਹਨਾਂ ਦਾ ਗਰੁੱਪ ਬਣਿਆ ਹੋਇਆ ਔਰ ਗਰੁੱਪ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ ਡੇਢ ਸੌ ਰੁਪਈਆ ਤੇ ਤੁਹਾਨੂੰ ਡੇਢ ਸੌ ਰੁਪਏ ਪਝੱਤਰ ਰੁਪਏ ਆਉਣ ਤੇ ਪਝੱਤਰ ਰੁਪਏ ਜਾਣ ਦੇ ਵਿੱਚ ਤੁਹਾਡਾ ਫਾਇਦਾ ਬਹੁਤ ਹੋ ਰਿਹਾ, ਤੇ ਪਰ ਦੂਸਰੇ ਸ਼ਬਦਾਂ ਦੇ ਵਿੱਚ ਇਹ ਇੱਕ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਹਾਨੂੰ ਲਾਈਵ ਤੁਹਾਨੂੰ ਦਿਖਾ ਚੁੱਕੇ ਆ। ਇਸ ਸਾਈਡ ਵੀ ਆਪਾਂ ਮੁੜ ਕੇ ਆਵਾਂਗੇ, ਤੁਹਾਨੂੰ ਫਿਰ ਦਿਖਾਵਾਂਗੇ। ਆ ਵੀਆਈਪੀ ਲਾਈਨ ਆ, ਆਹ ਦੇਖੋ ਆ ਬੈਠੇ ਆ ਇੱਥੇ, ਤੇ ਇਦਾਂ ਜਿਹੜਾ ਆ ਇੱਥੇ ਸਕੈਮ ਚੱਲਦਾ। ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਟੋਲ ਗੇਟ ਲਿਖਿਆ ਆ। ਤੇ ਫਿਰ ਸਟਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਠੱਗੀ ਕਿੱਦਾਂ ਹੋ ਰਹੀ ਹੈ। ਤੇ ਆਪਾਂ ਵੀਆਈਪੀ ਲਾਈਨ 'ਚ ਚੱਲਾਂਗੇ, ਉੱਥੇ ਜਾ ਕੇ ਬਸ ਆਪਾਂ ਇੱਕ ਨਾਮ ਬੋਲਾਂਗੇ ਤੇ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਆ ਉਹ ਕਿੱਦਾਂ ਜਿਹੜੇ ਲੁੱਟ ਕਿੱਦਾਂ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਆਪਾਂ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਦੇਖੋ, ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਵੀਆਈਪੀ ਲਾਈਨ ਆ। ਕੈਮਰਾ ਥੋੜ੍ਹਾ ਜਿਹਾ ਮੈਨੂੰ ਘੁਮਾਉਣਾ ਪੈਣਾ, ਸ਼ਾਇਦ ਤੁਹਾਨੂੰ ਦਿਸੇ ਜਾਂ ਨਾ ਦਿਸੇ, ਹਨਾ ਜੀ। ਇਹ ਤੁਸੀਂ ਖੜੇ ਜਿਹੜੇ ਦੇਖ ਸਕਦੇ ਹੋਣੇ ਆ, ਇਹ ਖੜੇ। ਵੇਟ ਕਰੋ ਜੀ, ਵੇਟ ਕਰੋ। ਤੁਸੀਂ ਲੈ ਕੇ ਅਸੀਂ ਇੱਥੋਂ ਕੰਪਨੀ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। राय साहब, एक बात हम जानना चाहते थे, जो आपका जहाँ कोई ग्रुप भी चलता है लड़कों का,
कैसा ग्रुप?
जिसमें मतलब कोई गाड़ी का नंबर डाल दे और गाड़ी फ्री निकल जाए,
नहीं नहीं, ऐसा कोई ग्रुप नहीं है।
ऐसी आपकी कोई नॉलेज में है?
नहीं नहीं, मेरे नॉलेज में कुछ नहीं है। अगर ऐसी कोई भी नॉलेज में हो तो मुझे संपर्क करें, प्लाजा मैनेजर को डायरेक्ट बताएं, मुझे बताएं और मेरे नंबर पे कांटेक्ट करें, seven nine eight six seven three six four eight nine पे मुझे कंप्लेंट करें।
ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ toll plaza ਆ ਤੇ ਸਭ ਨਾਲੋਂ ਮਹਿੰਗਾ toll plaza ਆ। ਸਕੈਮ ਕੀ ਚੱਲ ਰਿਹਾ, ਜਿਹੜਾ ਸਕੈਮ ਚੱਲ ਰਿਹਾ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਸਕੈਮ ਕਿੱਦਾਂ ਹੋ ਰਿਹਾ। ਤੁਸੀਂ ਲਾਈਵ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ ਕਿ ਕਿਸ ਤਰ੍ਹਾਂ ਜਿਹੜਾ ਆ ਉਹ ਠੱਗੀ ਦਾ ਜਿਹੜਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਅਪਣਾਇਆ ਜਾ ਰਿਹਾ। ਤੁਸੀਂ ਆਪ ਸੋਚੋਗੇ। ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ, ਸਿਰਫ ਤੁਹਾਡੀ ਜਾਣਕਾਰੀ ਲਈ ਕਿ ਤੁਸੀਂ ਜਦੋਂ ਟੋਲ ਤੇ ਕਿਤੇ ਆਨੇ ਆ ਜਾਂ ਜਾਂਦੇ ਆ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਤੁਹਾਡੇ ਕੋਲ ਜੇ ਇੱਕ ਰੁਪਿਆ ਵੀ ਫਾਸਟੈਗ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਲੰਘ ਨਹੀਂ ਸਕਦੇ, ਪਰ ਇੱਥੇ ਹੋ ਕੀ ਰਿਹਾ ਇਹ ਤੁਹਾਨੂੰ ਕੁਝ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਣੇ ਰਹੋ ਤੁਸੀਂ ਨਾਲ, ਬਣੇ ਰਹੋ ਤੇ ਆਪਾਂ ਜਲਦੀ ਪਹੁੰਚਣ ਵਾਲੇ ਆ ਆਪਣੇ ਅਸਲੀ ਥਾਂ ਤੇ, ਤੇ ਆਪਾਂ ਪਹੁੰਚਾਂਗੇ ਤੇ ਉੱਥੇ ਤੁਹਾਨੂੰ ਦਿਖਾਲਦੇ ਹਾਂ ਕਿ ਸਕੈਮ ਕਿਸ ਤਰ੍ਹਾਂ ਜਿਹੜਾ ਇਹ ਚੱਲ ਰਿਹਾ। ਲਾਈਵ ਤੁਹਾਨੂੰ ਅਸੀਂ ਦਿਖਾਲਾਂਗੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਬਿਲਕੁਲ ਲਾਈਵ। ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਕੈਮਰੇ ਨੂੰ ਮੈਨੂੰ ਕਰਨਾ ਪੈਣਾ ਆ, ਕੈਮਰਾ ਥੋੜਾ ਜਿਹਾ ਮੈਨੂੰ ਕਰਨਾ ਪੈਣਾ ਆ। ਉਹ ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇਣੀ ਦੇਣੀ ਆ, ਵੀਆਈਪੀ ਲਾਈਨ ਦੇ ਵਿੱਚ ਆਪਾਂ ਜਾ ਰਹੇ ਹਾਂ। ਵੀਆਈਪੀ ਲਾਈਨ ਦੇ ਵਿੱਚ ਮੈਂ ਤੇ ਦੇਖਿਓ ਤੁਸੀਂ, ਉਹ ਖੜੇ ਆ ਸਾਹਮਣੇ ਵੀਆਈਪੀ ਲਾਈਨ ਵਾਲੇ, ਤੇ ਉਹਨਾਂ ਨੂੰ ਕਹਿਣਾ ਕੀ ਆਪਾਂ ਜਾ ਕੇ। ਵੱਡੇ ਭਾਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲ ਚੁੱਕੇ ਆ। ਆਪਾਂ ਇੱਕ ਪਰਸਨ ਦਾ ਨਾਮ ਲਿਆ ਔਰ ਆਪਾਂ ਬਗੈਰ ਕੋਈ ਟੈਕਸ ਦਿੱਤੇ, ਟੋਲ ਟੈਕਸ ਦਿੱਤੇ ਆਪਾਂ ਇੱਥੋਂ ਨਿਕਲ ਗਏ। ਇਸ ਤਰ੍ਹਾਂ ਜਿਹੜੇ ਆ ਉਹਨਾਂ ਦਾ ਗਰੁੱਪ ਬਣਿਆ ਹੋਇਆ ਔਰ ਗਰੁੱਪ ਦੇ ਵਿੱਚ ਤੁਸੀਂ ਪੈਸੇ ਪਾਉਣੇ ਆ ਡੇਢ ਸੌ ਰੁਪਈਆ ਤੇ ਤੁਹਾਨੂੰ ਡੇਢ ਸੌ ਰੁਪਏ ਪਝੱਤਰ ਰੁਪਏ ਆਉਣ ਤੇ ਪਝੱਤਰ ਰੁਪਏ ਜਾਣ ਦੇ ਵਿੱਚ ਤੁਹਾਡਾ ਫਾਇਦਾ ਬਹੁਤ ਹੋ ਰਿਹਾ, ਤੇ ਪਰ ਦੂਸਰੇ ਸ਼ਬਦਾਂ ਦੇ ਵਿੱਚ ਇਹ ਇੱਕ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਹਾਨੂੰ ਲਾਈਵ ਤੁਹਾਨੂੰ ਦਿਖਾ ਚੁੱਕੇ ਆ। ਇਸ ਸਾਈਡ ਵੀ ਆਪਾਂ ਮੁੜ ਕੇ ਆਵਾਂਗੇ, ਤੁਹਾਨੂੰ ਫਿਰ ਦਿਖਾਲਾਂਗੇ। ਆ ਵੀਆਈਪੀ ਲਾਈਨ ਆ, ਆਹ ਦੇਖੋ ਆ ਬੈਠੇ ਆ ਇੱਥੇ, ਤੇ ਇਦਾਂ ਜਿਹੜਾ ਆ ਇੱਥੇ ਸਕੈਮ ਚੱਲਦਾ। ਸਾਹਮਣੇ ਤੁਹਾਨੂੰ ਦਿਖਦਾ ਹੋਣਾ ਜੀ ਟੋਲ ਗੇਟ ਲਿਖਿਆ ਆ। ਤੇ ਫਿਰ ਸਟਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਠੱਗੀ ਕਿੱਦਾਂ ਹੋ ਰਹੀ ਆ। ਤੇ ਆਪਾਂ ਵੀਆਈਪੀ ਲਾਈਨ 'ਚ ਚੱਲਾਂਗੇ, ਉੱਥੇ ਜਾ ਕੇ ਬਸ ਆਪਾਂ ਇੱਕ ਨਾਮ ਬੋਲਾਂਗੇ ਤੇ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਆ ਉਹ ਕਿੱਦਾਂ ਜਿਹੜੇ ਲੁੱਟ ਕਿੱਦਾਂ ਰਹੇ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਇਹ ਆਪਾਂ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਦੇਖੋ ਵੀਆਈਪੀ ਲਾਈਨ 'ਚ ਜਾ ਰਹੇ ਹਾਂ। ਆਹ ਵੀਆਈਪੀ ਲਾਈਨ ਆ। ਕੈਮਰਾ ਥੋੜ੍ਹਾ ਜਿਹਾ ਮੈਨੂੰ ਘੁਮਾਉਣਾ ਪੈਣਾ, ਸ਼ਾਇਦ ਤੁਹਾਨੂੰ ਦਿਸੇ ਜਾਂ ਨਾ ਦਿਸੇ, ਹਨਾ ਜੀ। ਇਹ ਤੁਸੀਂ ਖੜੇ ਜਿਹੜੇ ਦੇਖ ਸਕਦੇ ਹੋਣੇ ਆ, ਇਹ ਖੜੇ। ਵੇਟ ਕਰੋ ਜੀ, ਵੇਟ ਕਰੋ।
ਤੁਸੀਂ ਲੈ ਕੇ ਅਸੀਂ ਇੱਥੋਂ ਕੰਪਨੀ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। राय साहब, एक बात हम जानना चाहते थे, जो आपका जहाँ कोई ग्रुप भी चलता है लड़कों का?
कैसा ग्रुप?
जिसमें मतलब कोई गाड़ी का नंबर डाल दे और गाड़ी फ्री निकल जाए।
नहीं नहीं, ऐसा कोई ग्रुप नहीं है।
ऐसी आपकी कोई नॉलेज में है?
नहीं नहीं, मेरे नॉलेज में कुछ नहीं है। अगर ऐसी कोई भी नॉलेज में हो तो मुझे संपर्क करें, प्लाजा मैनेजर को डायरेक्ट बताएं, मुझे बताएं और मेरे नंबर पे कांटेक्ट करें, seven nine eight six seven three six four eight nine पे मुझे कंप्लेंट करें।
ਸਾਹਮਣੇ ਪੰਜਾਬ ਦਾ ਸਭ ਤੋਂ ਵੱਡਾ